ਬੀਤੇ ਦਿਨੀ ਪਿੰਡ ਲੰਮੇ ਤੋਂ ਏਟੀਐਮ ਲੁੱਟਣ ਵਾਲੇ ਗਰੋਹ ਦੇ ਚਾਰ ਮੈਂਬਰਾਂ ਨੂੰ ਜਗਰਾਉਂ ਪੁਲਿਸ ਨੇ ਕਾਬੂ ਕੀਤਾ ਹੈ। ਇਸ ਮਾਮਲੇ ਵਿੱਚ ਪਹਿਲਾਂ ਦੋ ਔਰਤਾਂ ਕਾਬੂ ਕੀਤੀਆਂ ਜਾ ਚੁੱਕੀਆਂ ਨੇ। ਇਸ ਮੌਕੇ ਐਸਐਸਪੀ ਜਗਰਾਉਂ ਨਵਨੀਤ ਸਿੰਘ ਬੈਂਸ ਨੇ ਦੱਸਿਆ ਕਿ ਕਾਬੂ ਕੀਤੇ ਗਏ ਇਹਨਾਂ ਚਾਰਾਂ ਨੇ ਏਟੀਐਮ ਵਿੱਚੋਂ ਸਤਾਰਾਂ ਲੱਖ ਰੁਪਏ ਆਪਣੀ ਐਸ਼ ਪ੍ਰਸਤੀ ਲਈ ਲੁੱਟੇ ਸਨ। ਚੋਰ ਚੋਰੀ ਕਰਨ ਤੋਂ ਬਾਅਦ ਇਹ ਕਾਬੂ ਕੀਤੀਆਂ ਗਈਆਂ ਦੋਵੇਂ ਔਰਤਾਂ ਕੋਲ ਰੁਕੇ ਸਨ। ਦੋ ਦਿਨ ਉਹਨਾਂ ਕੋਲ ਰੁਕ ਕੇ ਆਪ ਹਿਮਾਚਲ ਘੁੰਮਣ ਚਲੇ ਗਏ। ਪੁਲਿਸ ਨੇ ਪਹਿਲਾਂ ਇਹਨਾਂ ਦੋਵੇਂ ਔਰਤਾਂ ਨੂੰ ਕਾਬੂ ਕੀਤਾ ਤੇ ਹੁਣ ਇਹਨਾਂ ਚਾਰਾਂ ਨੂੰ ਕਾਬੂ ਕਰਕੇ ਛੇ ਲੱਖ ਰੁਪਏ ਬਰਾਮਦ ਕਰ ਲਏ ਨੇ ਅਤੇ ਬਾਕੀ ਰਕਮ ਜਲਦੀ ਹੀ ਬਰਾਮਦ ਕਰ ਲਈ ਜਾਵੇਗੀ। ਜਗਰਾਉਂ ਤੋਂ ਹੇਮਰਾਜ ਬੱਬਰ ਦੇ ਨਾਲ ਰਜਨੀਸ਼ ਬਾਂਸਲ ਦੀ ਰਿਪੋਰਟ।
ਰਿਕਵਰੀ ਹੋਈ ਹੈ ਜੀ।
ਜਿਵੇਂ ਕਿ ਅਠਾਰਾਂ ਨੌ ਦੋ ਹਜ਼ਾਰ ਚੌਵੀ ਨੂੰ ਐਸਐਚਓ ਹਠੂਰ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਉਹਨਾਂ ਦੇ ਏਰੀਆ ਦੇ ਵਿੱਚ ਪੈਂਦੇ ਪਿੰਡ ਲੰਮੇ ਦੇ ਇੱਕ ਪੀਐਨਬੀ ਬੈਂਕ ਦੀ ਬ੍ਰਾਂਚ ਦੇ ਵਿੱਚ ਏਟੀਐਮ ਦੀ ਕੱਟ ਕਰਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹਦੇ ਵਿੱਚ ਫਿਰ ਇਸ ਦੇ regarding F I R number ਪਚੱਤਰ ਡੇਟਡ ਅਠਾਰਾਂ ਨੌ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਇਕੱਤੀ ਚਾਰ ਤਿੰਨ ਸੌ ਪੰਜ ਬੀ ਐਨ ਐਸ ਰਜਿਸਟਰ ਕੀਤੀ ਗਈ ਤੇ ਇਸ ਦੀ ਜਿਹੜੀ ਤਫਤੀਸ਼ ਹੈਗੀ ਹੈ ਉਹ ਸਟਾਰਟ ਕੀਤੀ ਗਈ। ਤਫਤੀਸ਼ ਐਸਐਚਓ ਹਠੂਰ ਤੇ ਸੀਆਈਏ ਇੰਚਾਰਜ ਵੱਲੋਂ ਮੁਕੰਮਲ ਕੀਤੀ ਗਈ। ਇਹਦੇ ਵਿੱਚ ਹੁਣ ਛੇ ਵਿਅਕਤੀ ਜਿਹੜੇ ਹੈਗੇ ਆ ਇਸ ਮੁਕੱਦਮੇ ਦੇ ਵਿੱਚ ਨੋਮੀਨੇਟ ਕਰਕੇ ਅਰੈਸਟ ਕਰ ਲਏ ਗਏ ਹਨ। ਇਹਨਾਂ ਵਿਅਕਤੀਆਂ ਦੇ ਨਾਂ ਹਨ ਹਰਵਿੰਦਰ ਸਿੰਘ ਵਾਸੀ ਸਰਾਭਾ, ਸੰਦੀਪ ਸਿੰਘ ਵਾਸੀ ਸਰਾਭਾ, ਮਨਪ੍ਰੀਤ ਸਿੰਘ ਵਾਸੀ ਮੋਗਾ, ਰਾਜਵਿੰਦਰ ਸਿੰਘ ਵਾਸੀ ਬੁਲੁਆਣਾ ਜ਼ਿਲ੍ਹਾ ਬਠਿੰਡਾ ਤੇ ਦੋ ਲੇਡੀਜ਼ ਹੈਗੀਆਂ ਜੀ, ਹਰਪ੍ਰੀਤ ਕੌਰ ਅਤੇ ਵੀਰਪਾਲ ਕੌਰ। ਜਿਹੜਾ ਰਾਜਵਿੰਦਰ ਸਿੰਘ ਹੈਗਾ ਉਹਦੇ ਤੇ ਪਹਿਲੇ ਨੌ ਮੁਕੱਦਮੇ ਦਰਜ ਹਨ ਚੋਰੀ ਦੇ ਤੇ ਹੋਰ ਸੈਕਸ਼ਨਸ ਦੇ ਵਿੱਚ। ਇਸ ਮੁਕੱਦਮੇ ਦੇ ਵਿੱਚ ਅਜੇ ਤੱਕ ਇੱਕ ਬੁਲੇਟ ਮੋਟਰਸਾਈਕਲ ਨੰਬਰ ਪੀ ਬੀ ਦਸ ਜੇ ਐਲ ਪੰਜ ਚਾਰ ਜ਼ੀਰੋ ਤਿੰਨ, ਇੱਕ ਐਕਟਿਵਾ, ਦੋ ਗੈਸ ਸਿਲੰਡਰ ਤੇ ਛੇ ਲੱਖ ਰੁਪਏ ਜਿਹੜੇ ਹੈਗੇ ਉਹ ਬਰਾਮਦ ਕੀਤੇ ਗਏ।
ਜੀ ਸਰ, ਜਿਹੜੀ ਬਾਕੀ ਰਿਕਵਰੀ ਹੈ ਜੀ?
ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਦੱਸਿਆ ਇਹਨਾਂ ਨੇ ਕੁਛ ਕਿਸ ਮੋਟਿਵ ਨਾਲ ਇਹਨਾਂ ਨੇ ਕੀਤਾ ਸੀਗਾ?
ਚੋਰੀ ਕਰਨ ਦਾ ਹੀ ਕੀਤਾ ਸੀ।
ਜਾਂ ਮਤਲਬ ਇਸ ਤੋਂ ਇਲਾਵਾ ਪਹਿਲਾਂ ਵੀ ਇਹਨਾਂ ਨੇ ਇੱਦਾਂ ਦੀਆਂ ਕੁਝ ਚੋਰੀਆਂ ਕੀਤੀਆਂ ਜਾਂ ਮਤਲਬ ਕਿਵੇਂ?
ਨਹੀਂ, ਇਹਦੇ ਵਿੱਚ ਤਾਂ ਜਿਸ ਤਰ੍ਹਾਂ ਦੱਸਿਆ ਗਿਆ ਇੱਕ ਦੋਸ਼ੀ ਹੈਗਾ ਰਾਜਵਿੰਦਰ ਸਿੰਘ, ਉਹਦੇ ਤੇ ਪਹਿਲੇ ਨੌ ਚੋਰੀ ਦੇ ਮੁਕੱਦਮੇ ਦਰਜ।
ਜੀ।
ਸਰ, ਵਾਰਦਾਤ ਤੋਂ ਬਾਅਦ ਕਿੱਥੇ?
ਇਨਵੈਸਟੀਗੇਸ਼ਨ ਚੱਲ ਰਹੀ ਹੈ।
ਠੀਕ ਹੈ।
ਪਹਿਲੀ ਵਾਰੀ, ਪਹਿਲੀ ਵਾਰੀ।
ਹੈਂ? ਕਿੰਨੇ ਪੈਸੇ ਲੁੱਟੇ ਉੱਥੋਂ?
ਸਤਾਰਾਂ ਲੱਖ।
ਲੇਡੀਜ਼ ਵੀ ਨਾਲ ਸੀਗੇ ਤੁਹਾਡੇ ਤੋਂ?
ਨਹੀਂ, ਘਰ ਸੀ।
ਕਰਦੇ ਸੀ ਨਾਲ ਤੁਹਾਡੇ?
ਨਹੀਂ, ਘਰ ਦੇ ਨਹੀਂ, ਲੇਡੀਜ਼ ਘਰੇ ਸੀ, ਚਾਰ ਜਣੇ।